ਖੌਫ ਥੋੜ੍ਹਾ ਘਟਦਾ ਜਾਂਦਾ ਸੀ, ਕਾਂਡ ਮੈਨੂੰ ਕਰਨਾ ਪੈ ਗਿਆ ਏ।
ਆ ਰਹੇ ਨੇ ਨਜ਼ਾਰੇ, ਜਾ ਰਹੇ ਨੇ ਨਜ਼ਾਰੇ, ਲਈ ਚਲੋ ਨਜ਼ਾਰੇ, ਉੱਪਰੋਂ ਵੀ, ਥੱਲੋਂ ਵੀ, ਅੱਗੋਂ ਵੀ, ਪਿੱਛੋਂ ਵੀ, ਜਿੱਥੇ ਜਿੱਥੇ ਨਜ਼ਾਰੇ ਲਈ ਜਾਂਦੇ, ਉੱਥੇ ਉੱਥੇ ਲਈ ਚੱਲੋ ਨਜ਼ਾਰੇ। ਤੇ ਬਹੁਤ ਦਿਨਾਂ ਤੋਂ ਇੰਤਜ਼ਾਰ ਸੀਗਾ ਕਈਆਂ ਨੂੰ ਕਿ ਕਿਹੜਾ ਸੱਪ, ਕਿਹੜਾ ਖੁੱਡਾ ਪੱਟ ਕੇ ਲੈ ਕੇ ਆਏਗੀ God Father ਜਾਂ ਲੈ ਕੇ ਆਏਗਾ God Father ਸਿਮਰਨ। ਪਿੱਛੇ ਮੈਂ ਵੀਡੀਓ ਬਣਾਈ, ਘੰਟੇ ਤੋਂ ਉੱਤੇ ਦੀ ਬਣੀ ਸੀਗੀ, ਜਿਹਦੇ ਵਿੱਚ ਮੋਸਟਲੀ ਕੁਝ ਸਾਈਡ ਤੇ ਕਲਿੱਪਾਂ ਔਰ ਬੈਕਗਰਾਉਂਡ ਕੁਛ ਐਸਾ ਸੀਗਾ ਜਿਹਦੇ ਕਰਕੇ ਕਾਪੀਰਾਈਟ ਆ ਗਿਆ ਸੀਗਾ, ਇੱਥੇ ਬਲੌਕ ਸੀਗਾ ਤੁਹਾਡੇ ਇੰਡੀਆ 'ਚ ਵਿੱਚ। ਤੇ ਮੈਂ ਕਿਹਾ ਮੇਰਾ ਇਹ ਕਿਹੜੇ ਮਾਂਹ ਮਰ ਗਏ, ਮੇਰਾ ਕਿਹੜਾ ਪਾਣੀ ਮੁੱਕ ਗਿਆ ਜਿਹੜਾ ਮੈਂ ਦੁਬਾਰਾ ਨਾ ਬਣਾ ਸਕਦੀ ਵੀਡੀਓ। ਲੈ ਫੇਰ ਆ ਗਏ। क्या सोचा था, नहीं लौटेंगे? सब राजी खुशी, हम रहने नहीं देंगे ਰਾਜੀ ਖੁਸ਼ੀ। ਗੱਲ ਕਰਦੇ ਹੁਣ ਸ਼ੁਰੂਆਤ ਤੋਂ, ਸ਼ੁਰੂ ਤੋਂ ਸ਼ੁਰੂ। ਸਿਮਰਨ, ਸਿਮਰਨ ਦੀ ਪਹਿਲੀ ਵੀਡੀਓ 6 ਮਹੀਨੇ ਪਹਿਲੇ ਪਈ। ਹਿੰਦੂ ਧਰਮ ਨੂੰ, ਹਿੰਦੂ ਰੀਤੀ ਰਿਵਾਜਾਂ ਨੂੰ ਟਾਰਗੇਟ ਕੀਤਾ ਪੂਰੀ ਤਰ੍ਹਾਂ, ਕਲੀਅਰ ਕੱਟ, ਰਾਈਟ? ਹੁਣ ਨੋਟ ਕਰੀ ਚੱਲੋ। ਉਸ ਤੋਂ ਬਾਅਦ ਇਹਨੇ ਖਾਨਾ ਪੂਰਤੀ ਦੇ ਲਈ ਦੋ ਚਾਰ ਵੀਡੀਓ ਕੁਛ ਪਾਈਆਂ ਬਲੌਗਰਾਂ ਦੇ ਉੱਤੇ, ਠੀਕ। ਫੇਰ ਇੱਕ ਵੀਡੀਓ ਫੇਰ ਆ ਗਈ ਇਹਦੀ ਹਿੰਦੂ ਧਰਮ ਦੇ ਆਪੋਜ਼ਿਟ ਫੇਰ, ਜਿਹ 'ਚ ਆ ਗੋਬਰ ਦੇਖ ਕੇ, ਅਨਿਰੁੱਧ ਆਚਾਰਿਆ ਦੀ ਗੋਬਰ ਦੇਖ ਕੇ ਹਵਾ ਨਿਕਲੀ ਗਈ, ਰਾਈਟ? ਇਹਦੇ ਵਿੱਚ ਵੀ ਇਹਨੇ ਹਿੰਦੂ ਧਰਮ ਦਾ ਕੀਤਾ। ਇਸ ਵਿੱਚ ਜਿਹੜੀ ਆ ਗੋਬਰ ਜਿੱਥੇ ਲਿਖਿਆ, ਇਹਦੇ ਵਿੱਚ ਇਹ ਆਪਣੇ ਭਰਾ ਜੀ, ਖਸਮ ਜੀ, ਲੱਲਾ ਜੀ, ਪਤਾ ਨਹੀਂ ਕਿਹੜਾ ਖਸਮ ਯਾਰ ਇਹਦਾ ਰੱਖਿਆ ਹੋਇਆ, ਨਹੀਂ ਰੱਖਿਆ, ਜਾਂ ਜਿਹਨੇ ਇਹਨੂੰ ਚੋਦਿਆ, ਉਹਦੇ ਨਾਲ ਬਹਿ ਕੇ ਇਹਨੇ ਵੀਡੀਓ ਬਣਾਈ, ਠੀਕ। ਤੇ ਲਗਾਤਾਰ ਕੰਟੀਨਿਊ ਇਸ ਹਿੰਦੂ ਧਰਮ ਨੂੰ ਟਾਰਗੇਟ ਕਰਦੀ ਰਹੀ ਹੈ। ਬੜੇ ਚਲਾਕੀ ਨਾਲ ਇਹ ਚਲਦੀ ਪਈ ਹੈ, ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ। ਮੇਰੀ ਗੱਲ ਤੇ ਨਹੀਂ ਯਕੀਨ, ਤੁਸੀਂ ਇਹਦੀ ਵੀਡੀਓ ਨੂੰ ਜਾ ਕੇ ਚੈੱਕ ਕਰ ਸਕਦੇ ਹੋ, ਤੁਹਾਨੂੰ ਸਾਫ਼ ਸਮਝ ਆ ਜਾਏਗਾ ਕਿ ਵਾਈ ਬਾਬੇ ਕੀ ਹਿੰਦੂ ਧਰਮ 'ਚ ਹੀ ਨੇ ਸਾਰੇ ਇਦਾਂ ਦੇ? ਕੀ ਹਰ ਧਰਮ 'ਚ ਨਹੀਂ ਬੈਠੇ ਇਦਾਂ ਦੇ ਬਾਬੇ? ਕੀ ਸਿੱਖ ਧਰਮ 'ਚ ਬਾਬੇ ਨਹੀਂ ਬੈਠੇ? ਕੀ ਕ੍ਰਿਸਚਨ ਧਰਮ 'ਚ ਨਹੀਂ ਬੈਠੇ? ਜਾਂ ਕਿਹੜੇ ਧਰਮ 'ਚ ਬਾਬੇ ਨਹੀਂ ਬੈਠੇ ਇਦਾਂ ਦੇ ਨਮੂਨੇ? ਕਿਹੜੇ ਧਰਮ 'ਚ ਨਹੀਂ ਬੈਠੇ? ਕਿਹੜੇ ਧਰਮ 'ਚ ਰੀਤੀ ਰਿਵਾਜ ਹੈ ਨਹੀਂ ਪੁੱਠੇ ਸਿੱਧੇ, ਜਿਹਨੂੰ ਦੇਖ ਕੇ ਆਪਾਂ ਹੱਸ ਲੈਂਦੇ ਹੁੰਨੇ ਆ? ਕੀ ਤੁਹਾਡੇ ਮੁੱਲੇ ਧਰਮ 'ਚ ਨਹੀਂ ਆ? ਮੁਸਲਿਮ ਧਰਮ 'ਚ ਨਹੀਂ ਆ? ਜਾ ਕੇ ਜਰਾ ਮੁੱਲੇ ਦਾ ਲੁੱਲਾ ਲੈਣ ਦੇ ਨਾਲ ਤੂੰ ਮੁਸੱਲੀ ਨਹੀਂ ਬਣ ਜਾਏਂਗੀ ਪੂਰੀ ਤਰ੍ਹਾਂ। ਖਾਲੀ ਕੁਰਾਨ ਸ਼ਰੀਫ ਪੜ੍ਹਨ ਦੇ ਨਾਲ ਤੂੰ ਮੁਸੱਲੀ ਨਹੀਂ ਬਣ ਸਕਦੀ। ਜਦ ਤੱਕ ਇੱਕ ਇੱਕ ਚੀਜ਼ ਅਡਾਪਟ ਨਹੀਂ ਕਰ ਲੈਂਦੇ ਉਸ ਸੁਸਾਇਟੀ ਦੀ। ਤੈਨੂੰ ਖਾਲੀ ਨਜ਼ਰ ਆ ਰਿਹਾ ਮੁੱਲੇ ਦਾ ਲੁੱਲਾ, ਅੱਧ ਕਟਾ ਲੁੱਲਾ। ਪਾਕਿਸਤਾਨ 'ਚ ਜੋ ਹਾਲ ਹੈ, ਜੋ ਉਹ ਹੋਇਆ ਪਿਆ, ਲਾਈਫ ਸਟਾਈਲ ਹੋਇਆ ਪਿਆ ਉੱਥੇ ਦੇ ਦੂਜੇ ਧਰਮ ਦੇ ਲੋਕਾਂ ਨਾਲ। ਚਾਹੇ ਤੁਸੀਂ ਗੱਲ ਕਰੋ ਸਿੱਖ ਧਰਮ ਦੀ, ਹਿੰਦੂ ਧਰਮ ਦੀ ਜਾਂ ਕ੍ਰਿਸਚਨ ਧਰਮ ਦੀ, ਕੁਝ ਪਰਸੈਂਟੇਜ ਹੋਏਗੀ, ਨਹੀਂ ਹੋਏਗੀ, ਨਾ ਦੇ ਬਰਾਬਰ ਹੈ ਮੈਜੋਰਿਟੀ, ਠੀਕ ਹੈ। ਫੇਰ ਆ ਹਿੰਦੂ ਧਰਮ ਤੇ ਆ ਗਈ। ਫੇਰ ਉਸ ਤੋਂ ਬਾਅਦ ਬੜੇ ਹੀ ਚਲਾਕੀ ਨਾਲ ਇਹਨੇ ਇਸ ਕੁੱਤੀਆ ਨੇ, ਪਾਕਿਸਤਾਨੀ ਕੁੱਤੀਆ ਮੈਂ ਇਹਨੂੰ ਕਿਉਂ ਕਹਿੰਦੀ ਹਾਂ? ਕਿਉਂਕਿ ਇਹ ਮੁਸਲਿਮ ਧਰਮ ਨੂੰ ਸੁਪੀਰੀਅਰ ਦਿਖਾ ਰਹੀ ਹੈ, ਮੁਸਲਿਮ ਧਰਮ ਨੂੰ ਬਹੁਤ ਵਧੀਆ ਦਿਖਾ ਰਹੀ ਹੈ। ਕਿਤੇ ਨਾ ਕਿਤੇ ਇਹਦੀ ਸਾਰੀ ਕਿਤੇ ਨਾ ਕਿਤੇ ਵੀਡੀਓ ਦੇ ਵਿੱਚ ਇਹ ਮੇਨ ਟਾਰਗੇਟ ਕਰਦੀ ਹੈ ਬਾਕੀ ਧਰਮ ਦੇ ਲੋਕਾਂ ਨੂੰ, ਬਾਕੀ ਧਰਮ ਦਾ ਜੋ ਇੱਕ ਹਿੱਸਾ ਵਾ ਜਿਹਨੂੰ ਆਪਾਂ ਸਹੀ ਨਹੀਂ ਕਹਿ ਸਕਦੇ ਆਮ ਜ਼ਿੰਦਗੀ ਦੇ ਵਿੱਚ। ਹੁਣ ਇਹਨੇ ਬੀਬੀ ਪ੍ਰਭਲੀਨ ਕੌਰ ਵਾਲਾ ਜਿਹੜਾ ਮੈਟਰ ਚੱਕਿਆ, ਕੀ ਤੇਰੇ ਧਰਮ 'ਚ ਨਹੀਂ ਹੈਗੇ? ਤੇਰੇ ਧਰਮ 'ਚ ਮੌਲਾਨਾ ਜਿਹੜੇ ਹੈਗੇ ਆ, ਉਹ ਨਹੀਂ ਲੱਗੇ ਹੋਏ? ਕੀ ਤੇਰੇ ਮੁਸਲਿਮ ਧਰਮ 'ਚ ਨਹੀਂ ਲੱਗੇ ਹੋਏ ਮੌਲਾਨਾ ਅਨਾਪ ਸ਼ਨਾਪ ਬਕਣ, ਬਕਵਾਸ ਕਰਨ? ਕੀ ਗੱਲ ਕਰਦੀ ਆ ਤੂੰ? ਗੱਲ ਕਰਦੀ ਆਂ ਹਿੰਦੂ ਧਰਮ 'ਚ ਗਊ ਮੂਤਰ ਦੇ ਬਾਰੇ, ਤੂੰ ਗੱਲ ਕਰਦੀ ਆਂ ਸਿੱਖ ਧਰਮ 'ਚ ਕਿ ਉਹ ਬੀਬੀ ਪ੍ਰਭਲੀਨ ਨੇ ਨਾੜਾ ਫਲਾਨਾ ਇਹ ਉਹ ਕਰਤਾ ਹੈ। ਕੀ ਤੇਰੇ ਧਰਮ 'ਚ ਤੁਸੀਂ ਕੀ ਗੱਲਾਂ ਕਰਦੇ ਹੋ? ਤੁਸੀਂ ਗੱਲਾਂ ਕੀ ਕਰਦੇ ਹੁੰਦੇ ਆ ਕਿ ਜੰਨਤ ਮਿਲੇਗੀ, ਹੂਰ ਮਿਲੇਗੀ, ਹੈਂ? ਹਜ਼ਰਤ ਮੂਸਾ, ਹਜ਼ਰਤ ਇਬਰਾਹਿਮ, ਕਿੰਨੇ ਤੁਹਾਡੇ ਪੈਗੰਬਰ ਹੋਏ ਨੇ, ਉਹਨਾਂ ਦੇ ਕਿੱਸੇ ਕਹਾਣੀਆਂ ਦੇ ਵਿੱਚ ਕੀ ਕੀ ਲਿਖਿਆ ਵਾ, ਕਿਹੜੀ ਕਿਹੜੀ ਬੇਤੁਕੀ ਸਾਇੰਸਲੈਸ ਗੱਲਾਂ ਲਿਖੀਆਂ, ਸੈਂਸਲੈਸ ਗੱਲਾਂ ਲਿਖੀਆਂ ਹੋਈਆਂ ਨੇ। ਜੇ ਇਸ ਤਰੀਕੇ ਆਣਾ ਹੈ ਕਿ ਹਿੰਦੂ ਧਰਮ ਮਾੜਾ, ਗਊ ਮੂਤਰ, ਸਿੱਖ ਧਰਮ 'ਚ ਫਲਾਨਾ, ਇਹ ਮੁਸਲਿਮ ਧਰਮ 'ਚ ਇਹ, ਕ੍ਰਿਸਚਨ ਧਰਮ 'ਚ ਉਹ, ਫਿਰ ਤੁਹਾਡਾ ਮੁੱਲਾ ਧਰਮ ਵੀ ਕੋਈ ਸਾਫ ਸੁਥਰਾ, ਨੀਟ ਐਂਡ ਕਲੀਨ ਨਹੀਂ ਹੈਗਾ, ਰੱਬ ਰੂਪੀ ਨਹੀਂ ਹੈਗਾ। ਫਿਰ ਤੂੰ ਆ ਗਈ ਉਹੀ ਪ੍ਰਭਲੀਨ ਕੌਰ ਤੇ, ਹੈ ਨਾ, ਰਿਪੀਟ ਸਿੱਖ ਧਰਮ 'ਚ ਅਟੈਕ। ਫਿਰ ਖਾਨਾ ਬਦੋਸ਼ੀ ਦੇ ਲਈ ਇਹਨੇ ਸੋ ਕਾਲਡ ਵੀਡੀਓਜ਼ ਪਾਈਆਂ। ਫਿਰ ਆ ਗਈ ਅੰਮ੍ਰਿਤਪਾਲ ਮਹਿਰੋਂ ਦੇ ਵਿੱਚ ਟੌਪਿਕ ਦੇ, ਰਾਈਟ? ਉਹ 'ਚ ਵੀ ਇਹ ਲੱਗੀ ਹੋਈ ਨਿੰਦਣ। ਤੂੰ ਗੱਲ ਕਰਦੀ ਸਿੱਖ ਕਮਿਊਨਿਟੀ ਦੀ, ਸਿੱਖ ਰਿਲੀਜਨ ਦੀ, ਸਿੱਖ ਆਪਣੇ ਪੰਜਾਬੀ ਇਤਿਹਾਸ ਦੀ। ਤੂੰ ਆਪ ਸਿੱਖ ਧਰਮ 'ਚ ਜੰਮ ਕੇ, ਤੇਰੀ ਮਾਂ ਸਿੱਖਣੀ, ਤੇਰੇ ਪਿਓ ਸਿੱਖ, ਤੂੰ ਆਪ ਸਿੱਖ ਧਰਮ ਦੀ ਨਹੀਂ ਹੋਈ, ਗੱਦਾਰ। ਤੂੰ ਚਲੀ ਗਈ ਮੁੱਲੇ ਦੇ ਲੁੱਲੇ ਦੇ ਉੱਤੇ ਡਿੱਗਣ। ਤੂੰ ਕਿਸੇ ਦੀ ਕੀ ਸਗੀ ਹੋਏਗੀ? ਐਸੀ ਔਰਤ ਕਿਸੇ ਦੀ ਕੀ ਸਗੀ ਹੋ ਸਕਦੀ ਹੈ ਜਿਹੜਾ ਰੱਬ ਦੀ ਲਿਖੀ ਨੂੰ ਟਾਲਣ ਦੀ ਕੋਸ਼ਿਸ਼ ਕਰਦੀ ਹੋਵੇ? ਤੂੰ ਆਪਣੇ ਮੁਸਲਿਮ ਧਰਮ ਨੂੰ ਪੂਰੀ ਤਰ੍ਹਾਂ ਡਿਫੈਂਡ ਕਰ, ਜਿੱਥੇ ਤੂੰ ਜਾ ਚੁੱਕੀ ਹੈ। ਤੂੰ ਗੱਲ ਕਰ ਆਪਦੇ ਧਰਮ ਦੇ ਵਿੱਚ ਦੀ ਗੱਲਾਂ ਕਰ। ਹੂਰ ਮਿਲੇਗੀ ਤੁਹਾਨੂੰ, ਹੂਰਾਂ ਚਾਹੀਦੀਆਂ ਮਰਨ ਤੋਂ ਬਾਅਦ। ਜਨਾਨੀ ਨੂੰ ਕੀ ਮਿਲਦਾ ਹੈ? ਲੁੱਲ ਮਿਲਦਾ, ਹਲਾਲਾ ਮਿਲਦਾ ਤੁਹਾਡੇ ਧਰਮ 'ਚ? ਮੱਖੀ ਡਿੱਗ ਗਈ, ਉਹਨੂੰ ਚੱਟ ਲਓ। ਪਤਾ ਨਹੀਂ ਕੈਸੀ ਕੈਸੀਆਂ ਗੱਲਾਂ ਮਿਲਦੀਆਂ ਨੇ ਤੁਹਾਡੇ ਧਰਮ 'ਚ। ਜੇ ਤੂੰ ਗਰਾਊਂਡ ਲੈਵਲ ਦੀ ਗੱਲ ਕਰੇ ਨਾ ਮੁੱਲੀਏ, ਕਿ ਸਿੱਖ ਧਰਮ ਏਦਾਂ, ਹਿੰਦੂ ਧਰਮ ਏਦਾਂ, ਕ੍ਰਿਸਚਨ ਧਰਮ ਏਦਾਂ, ਫਲਾਨਾ ਇਹ ਵੋ, ਭੁੱਲ ਜੀਂ, ਮੂੰਹ ਦਿਖਾਉਣ ਦੇ ਕਾਬਲ ਨਹੀਂ ਰਹੇਂਗੀ। ਔਰ ਇੱਕ ਚੀਜ਼ ਮੈਨੂੰ ਇੱਕ ਜਵਾਬ ਦੇ ਸਿਮਰਨ, ਸਾਰੇ ਹੁਣ ਤੱਕ ਪੁਰਾਣੇ ਸਮੇਂ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰ ਲਾ। ਚਲ ਪੁਰਾਣਾ ਸਮਾਂ ਤਾਂ ਤੂੰ ਕਿੱਥੇ ਜਾਣਾ ਹੈਗਾ, ਛੱਡ ਪਰਾਂ, ਹਿਸਟਰੀ ਨਾ ਫਰੋਲ। ਹੁਣ ਪਿਛਲੇ 30 ਸਾਲਾਂ ਦੀ ਗੱਲ ਕਰ ਲੈ। 30 ਸਾਲਾਂ ਦੇ ਵਿੱਚ ਲੈ, 30 ਸਾਲ ਪਿੱਛੇ ਲੈ ਚੱਲ ਜਾ, 2025 ਚੱਲ ਰਿਹਾ, 25 ਤੋਂ ਜਾ 15, 15 ਤੋਂ ਜਾ 5, 5 ਤੋਂ ਜਾ 95, ਤੇ ਚੱਲ 10 ਸਾਲ ਹੋਰ ਪਿੱਛੇ ਚੱਲ, 95 ਤੋਂ ਜਾ 85, 85 ਤੋਂ ਲੈ ਕੇ ਹੁਣ 2025 ਤੱਕ ਜਿੰਨੇ ਵੀ all in one, all over the world ਜਿੰਨੇ ਵੀ ਹਮਲੇ ਹੋਏ ਨੇ, ਹਾਦਸੇ ਹੋਏ ਨੇ, ਆਤੰਕੀ ਹਮਲੇ ਹੋਏ ਨੇ, ਸਾਰੇ ਮੁੱਲੇ ਮੁਸੱਲੇ ਕਿਵੇਂ ਨੇ, ਕਿੱਦਾਂ ਨੇ? ਉਹ ਸਾਰੇ ਹਮਲੇ ਕਿਸੇ ਸਿੱਖ ਨੇ ਨਹੀਂ ਕਰਾਏ, ਕਿਸੇ ਖਾਲਿਸਤਾਨ ਨੇ ਨਹੀਂ ਕਰਾਏ, ਕਿਸੇ ਹਿੰਦੂ ਨੇ ਨਹੀਂ ਕਰਾਏ, ਸਨਾਤਨੀ ਨੇ ਨਹੀਂ ਕਰਾਏ, ਕਿਸੇ ਕ੍ਰਿਸਚੀਅਨਿਟੀ ਦੇ ਲੋਕਾਂ ਨੇ ਨਹੀਂ ਕਰਾਏ। ਸਾਰੇ ਮੁੱਲੇ ਹੀ ਕਿਉਂ ਹੁੰਦੇ ਨੇ? ਸੋਚਿਓ ਤੁਸੀਂ ਸਾਰੇ ਜਾਣੇ ਕਿ ਸਾਰੇ ਮੁੱਲੇ ਹੀ ਕਿਉਂ ਹੁੰਦੇ ਨੇ? ਇਹਨਾਂ ਦੀ ਅਪਬ੍ਰਿੰਗਿੰਗ, ਇਹਨਾਂ ਦਾ ਪਾਲਣ ਪੋਸ਼ਣ ਹੀ ਕੁਛ ਐਸਾ ਕੀਤਾ ਜਾਂਦਾ ਹੈ। ਇਹ ਕੀ ਅੱਲਾ ਹੈ, ਅੱਲਾ ਨੂੰ ਹੀ ਮੰਨੋ ਸਾਰੇ, ਸਾਰਾ ਦੁਨੀਆ ਆਪਾਂ ਅੱਲਾ ਦੇ ਅੰਡਰ ਕਰਨੀ ਹੈ। ਇਹ ਇਹਨਾਂ ਦਾ ਧਰਮ ਹੈ, ਇਹਨਾਂ ਦੀ ਪੈਦਾਇਸ਼ ਹੈ, ਇਹਨਾਂ ਦੀ ਸਿੱਖਿਆ ਵਾ ਮੁੱਲਿਆਂ ਦੇ। ਹੁਣ ਸਿਮਰਨ ਨਾਲ ਵੀ ਆਈਓ ਕੰਮ ਹੋਇਆ ਵਾ। ਰੱਬ ਜਾਣੇ ਇਹ ਜੇ ਸਿਮਰਨ ਜਿਹੜਾ, ਚਲੋ ਇਹ ਸਿਮਰਨ ਦੀ ਗੱਲ ਬਾਅਦ ਚੋਂ ਕਰਦੀ। ਅਗਰ ਕੋਈ ਕਿਸੇ ਦਾ ਧਰਮ ਪਰਿਵਰਤਨ ਹੋ ਰਿਹਾ, ਕੋਈ ਬ੍ਰੇਨ ਵਾਸ਼ ਹੋ ਰਿਹਾ, it means ਉਹ ਸਟਰੋਂਗ ਇਨਫ ਨਹੀਂ ਹੈ, ਉਹਦਾ ਖੁਦ ਦਾ ਦਿਮਾਗ ਨਹੀਂ ਹੈ, ਉਹ ਕਦੇ ਵੀ ਪਲਟੀ ਖਾ ਸਕਦਾ ਹੈ। ਲੇਕਿਨ ਮੈਂ ਇਸ ਚੀਜ਼ ਦੇ ਉੱਤੇ ਬਾਰ-ਬਾਰ ਕਿਉਂ ਜ਼ਿਕਰ ਕਰ ਰਹੀ ਹਾਂ? ਕਿਉਂ? Why I'm talking about this bullshit lady? Because she is a bullshit garbage piece of shit. Simran, ਤੁਸੀਂ, ਮੈਂ ਕਿਸੇ ਹੋਰ ਦੀ ਨਹੀਂ ਗੱਲ ਕਰੂੰਗੀ, ਮੈਂ ਮੇਰੀ ਗੱਲ ਕਰੂੰਗੀ। ਮੈਂ ਇੱਕ ਸਿੱਖ ਕੱਟੜ ਪਰਿਵਾਰ ਤੋਂ ਹੈਗੀ, ਮੈਂ ਕਿਉਂ ਆਪਣਾ ਧਰਮ ਚੇਂਜ ਕਰਾਂਗੀ? ਬਹੁਤ ਕੁੜੀ ਮਾਈਨਸ ਗੱਲਾਂ ਨੇ, ਮਾਈਨਸ ਪੁਆਇੰਟ ਨੇ, ਗਲਤ ਚੀਜ਼ਾਂ ਨੇ ਸਿੱਖ ਧਰਮ 'ਚ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਨੂੰ ਕਿਤੇ ਨਹੀਂ ਪਸੰਦ ਆਉਂਦੀਆਂ ਅੱਜ ਦੀ ਜਨਰੇਸ਼ਨ ਨੂੰ। ਹਰ ਧਰਮ 'ਚ ਕੁਛ ਨਾ ਕੁਛ ਐਸੀ ਚੀਜ਼ਾਂ ਹੈਗੀਆਂ ਨੇ। ਹੁਣ ਆਪਾਂ ਆਹ ਨਹੀਂ ਕਹਿ ਸਕਦੇ ਕ੍ਰਿਸਚਨ ਧਰਮ 'ਚ ਇੱਦਾਂ ਹੁੰਦਾ ਹੈ, ਉੱਦਾਂ ਹੁੰਦਾ ਹੈ, ਜਾਂ ਮੁੱਲੇ ਧਰਮ 'ਚ ਇੱਦਾਂ। ਮੈਂ ਆਪਣੇ ਧਰਮ ਦੇ ਉੱਤੇ ਗੱਲ ਕਰ ਸਕਦੀ, ਮੈਂ ਆਪਣੇ ਧਰਮ ਦਾ ਗਲਤੀਆਂ ਕੁਰੀਤੀਆਂ ਸਭ ਗਿਣਾ ਸਕਦੀ ਹਾਂ। ਮੇਰਾ ਹੱਕ ਨਹੀਂ ਬਣਦਾ ਮੈਂ ਹਿੰਦੂ ਧਰਮ 'ਚ ਜਾ ਕੇ ਗੱਲ ਕਰਾਂ ਜਾਂ ਹਿੰਦੂ ਧਰਮ ਦੀ ਗੱਲ ਕਰਾਂ ਕਿ ਉਹ ਗਊ ਮੂਤਰ ਪੀਂਦੇ ਆ, ਫਲਾਨਾ ਕਰਦੇ ਆ, ਢਿਮਕਣਾ। ਸਾਡੇ ਵੀ ਤਾਂ ਕੀ ਕੀ ਕਰਦੇ ਆ, ਕ੍ਰਿਸਚਨ ਵੀ ਕੀ ਕਰਦੇ ਆ। ਮੁੱਲੇ ਤਾਂ ਛੱਡੋ, ਉਹਨਾਂ ਦੀ ਤਾਂ ਗੱਲਾਂ ਹੀ ਛੱਡੋ। ਹੁਣ ਬੈਕ ਟੂ ਆ ਜਾਂਦਾ ਟੌਪਿਕ, ਵਾਈ, ਕਿਉਂ ਆਤੰਕੀ ਹਮਲੇ ਕਰਨ ਵਾਲੇ? ਓਸਾਮਾ ਕੌਣ ਸੀ? ਓਸਾਮਾ ਸਨਾਤਨੀ ਸੀ? ਮਸੂਦ ਕੌਣ ਸੀ? ਸਨਾਤਨੀ ਸੀ? ਕੌਣ ਸੀ? ਇਸ ਚੀਜ਼ ਦਾ ਜਵਾਬ ਦਿਓ। ਪਹਿਲਗਾਮ ਤੇ ਜਾਂ ਮਨੀਪੁਰ ਤੇ ਜਾਂ ਜਿੰਨੇ ਵੀ ਅਟੈਕ ਹੁਣ ਤੱਕ, ਜਿੰਨੇ ਮੇਰੇ ਦਿਮਾਗ, ਹਾਈਜੈਕ ਹੋਇਆ ਸੀਗਾ ਇੱਕ 90s ਦੇ ਟਾਈਮ 'ਚ I think ਹੋਇਆ ਸੀ, ਆਇਆ ਹੈ ਨਾ, ਰਾਈਟ? ਸੋ ਉਹ ਕਿੰਨੇ ਕਰਵਾਇਆ ਸੀ? ਵਰਲਡ ਟ੍ਰੇਡ ਸੈਂਟਰ ਤੇ ਹਮਲਾ ਕਿੰਨੇ ਕਰਾਇਆ? ਕੌਣ ਹੈ? ਆ ਪੈਲਸਟਾਈਨ ਤੇ ਇਜ਼ਰਾਈਲ 'ਚ ਕੀ ਹੋ ਰਿਹਾ ਵਾ? ਕੌਣ ਕਰ ਰਿਹਾ? ਮੁੱਲੇ ਕਰ ਰਹੇ? ਯੂਕੇ 'ਚ ਕੀ ਹੋ ਰਿਹਾ ਵਾ? ਪਿਛਲੇ ਸਾਲ ਕੀ ਹੋਇਆ ਸੀ? ਕੌਣ ਕਰ ਰਿਹਾ? ਆ ਮੁੱਲੇ ਕਰ ਰਹੇ?
ਐਡੇ ਭੜਕਾਊ ਭਾਸ਼ਣ ਕੌਣ ਦੇ ਰਿਹਾ? ਮੁੱਲੇ ਦੇ ਰਹੇ ਆ। ਆਪਾਂ ਖਾਲਿਸਤਾਨੀ ਫੇਰ ਮੱਚ ਬੈਟਰ ਹੈਗੇ ਆ। ਇੰਨਾ ਨਿਰਾਦਰ ਨਹੀਂ ਕਰ ਰਹੇ ਕਿਸੇ ਹੋਰ ਧਰਮ ਦਾ ਜਿੱਦਾਂ ਆ ਮੁੱਲੇ ਕਰ ਰਹੇ ਆ। ਮੁੱਲੇ ਤਾਂ ਸਨਕੇ ਪਏ ਆ, ਪਾਗਲ ਹੋਏ ਪਏ ਆ। ਤੇ ਹੁਣ ਸੇਮ ਚੀਜ਼ ਆ, ਨਵਾਂ ਟ੍ਰੈਂਡ ਹੁਣ ਆ ਜਾਓ ਇੰਨੇ। ਇਹ ਫੇਰ ਉਹ ਪਹਿਲਗਾਮ ਦੇ ਇਸ ਵੀਡੀਓ ਦੇ ਵਿੱਚ ਜਿਹੜੀ ਇਹਨੇ ਪਹਿਲਗਾਮ ਦੇ ਉੱਤੇ ਪਾਈ ਆ, ਇਹਦੇ ਵਿੱਚ ਇਹ ਕੰਟੀਨਿਊਸ ਇੱਕ ਗੱਲ ਦੇ ਉੱਤੇ ਅੜੀ ਹੋਈ ਆ। ਕਿਹੜੀ ਗੱਲ? ਮੁਸਲਮਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਉਹ 'ਚ ਇੱਕ ਹਿੰਦੂ ਆਤੰਕੀ ਸੀ ਵੀ ਸੀ, ਹਿੰਦੂ ਆਤੰਕੀ ਵੀ ਸੀ, ਹਿੰਦੂ ਆਤੰਕੀ ਵੀ ਸੀ, ਹਿੰਦੂ ਆਤੰਕੀ ਵੀ ਸੀ। ਵਾਟ? ਤੇਰਾ ਕੋਈ ਸਰ ਪੈਰ ਹੈ? ਲਾਦੇਨ ਦਾ ਤੂੰ ਕੁਛ ਜਸਟੀਫਿਕੇਸ਼ਨ ਦੇ ਸਕਦੀ ਆ? ਇਜ਼ਰਾਈਲ ਫਲਸਤੀਨ ਦਾ ਜਸਟੀਫਿਕੇਸ਼ਨ ਦੇ ਸਕਦੀ ਆ? 9/11 ਦਾ ਜਸਟੀਫਿਕੇਸ਼ਨ ਦੇ ਸਕਦੀ ਆ? ਕਿਸੇ ਚੀਜ਼ ਦਾ ਹੈ ਤੇਰੇ ਕੋਲ? ਅੱਜ ਤੱਕ ਜਿੰਨੇ ਵੀ ਪਿੱਛੇ ਮੈਂ 25-40 ਸਾਲ ਦੀ ਗਿਣਤੀ ਗਿਣਾਈ, ਉਸ ਤੋਂ ਪਹਿਲਾਂ ਦੀ ਵੀ ਤੁਸੀਂ ਗਿਣ ਕੇ ਦੇਖ ਲਓ। ਉਸ ਤੋਂ ਪਹਿਲੇ ਦੀ ਹਿਸਟਰੀ, ਮੈਡੀਵਲ ਹਿਸਟਰੀ ਨੂੰ ਲੈ ਲਓ, ਐਂਸ਼ੀਅੰਟ ਹਿਸਟਰੀ ਨੂੰ ਲੈ ਲਓ, ਜਿਹੜੀ ਮਰਜ਼ੀ ਕੰਟੈਂਪਰੇਰੀ ਹਿਸਟਰੀ ਨੂੰ ਲੈ ਕੇ ਦੇਖ ਲਓ, ਸਾਰੇ ਕਾਫਿਰ ਅਰਬੀ ਲੋਕ ਆਏ ਸੀਗੇ। ਇਵਨ ਕਿ ਮੈਂ ਕਹੂੰਗੀ ਪਾਕਿਸਤਾਨ ਦੇ ਲੋਕ ਵੀ ਪਿਓਰ ਮੁਸਲਿਮ ਨਹੀਂ ਹੈ, ਉਹਨਾਂ ਨੂੰ ਕਨਵਰਟ ਕਰਾਇਆ ਗਿਆ। ਜਦ ਅਰਬੀ ਲੋਕ ਆਏ ਸੀਗੇ ਇੱਥੇ, ਇਹ ਸਾਰਾ ਇੱਕ ਸੀਗਾ ਇੰਡੀਆ। ਸੋ ਇਹ ਅਨਪੜ੍ਹ ਲੋਕਾਂ ਨੂੰ ਕਿੱਥੇ ਕੀ ਪਤਾ, ਕਿੱਥੇ ਮੇਰੇ ਨਾਲ ਵਾਹ ਖਾ ਲੈਣਗੇ, ਕਿੱਥੇ ਮੇਰੇ ਨਾਲ ਡਿਬੇਟ ਕਰ ਲੈਣਗੇ। ਅਗੇਨ ਟਾਰਗੇਟ ਸਿੱਧੂ ਮੂਸੇਵਾਲਾ, ਇਲੈਕਸ਼ਨ, ਕੀ ਸੈਂਸ ਹੈ ਇਹਦੇ? ਵੀਡੀਓ ਖੋਲ ਕੇ ਦੇਖੋ, ਕਿਤੇ ਕੋਈ ਤਾਰ ਕਿਤੇ ਨਹੀਂ ਜੁੜ ਰਿਹਾ। ਹਰ ਜਗ੍ਹਾ ਤੇ ਬਸ ਹੋ ਹੋ, ਮਤਲਬ ਹਾਈਲਾਈਟ ਕਰਨਾ ਉਸ ਚੀਜ਼ ਨੂੰ ਕਿ ਇਸ ਧਰਮ 'ਚ ਇਹ ਬਹੁਤ ਵੱਡੀ ਗਲਤੀਆਂ ਨੇ। ਇਹ ਆਈਓ ਕਰਦੀ ਰਹੀ ਹੈ, ਸੋਲੂਸ਼ਨ ਦੀ ਗੱਲ ਕਦੇ ਨਹੀਂ ਕੀਤੀ ਕਿ ਕਿੱਦਾਂ ਸੈਟਲ ਡਾਊਨ ਕਰੀਏ ਚੀਜ਼ਾਂ ਨੂੰ, ਕਦੇ ਨਹੀਂ ਕੀਤੀ। ਫੇਰ ਆ ਗਈ ਦੁਪੱਟਾ ਲੈ ਕੇ। ਇੱਦਾਂ ਬੈਠਣ ਦਾ ਕੋਈ ਸੈਂਸ ਹੈ? ਕਦੀ ਆਪਦੇ ਪਿਓ ਸਾਹਮਣੇ ਦੁਪੱਟਾ ਲਿੱਤਾ ਨਾ ਤੂੰ? ਗੱਲ ਕਰਦੀ ਹੈ ਮੈਂ ਹਿੰਦੂ ਧਰਮ, ਕੀ ਕਹਿੰਦੀ ਹੈ, ਸਿੱਖ ਧਰਮ ਛੱਡ ਕੇ ਮੈਂ ਮੁੱਲਿਆਂ ਦੇ ਵਿੱਚ ਗਈ ਹਾਂ, ਇਸਲਾਮ ਕਬੂਲਿਆ ਹੈ। ਜੇ ਇਸਲਾਮ ਕਬੂਲਿਆ ਤਾਂ ਬੁਰਕਾ ਕਿਉਂ ਨਹੀਂ ਪਾ ਰਹੀ? ਆਪਣਾ ਹਲਾਲਾ ਕਰਾ ਨਾ, ਆਪਣਾ ਹਲਾਲਾ ਕਰਾ। ਇਸਲਾਮਿਕ ਜਿਹੜਾ ਰੂਲਸ ਰਿਚੁਅਲਸ ਹੈਗੇ, ਉਹਨਾਂ ਨੂੰ ਫੋਲੋ ਕਰ। ਨਕਾਬ ਪੜਾ ਕਿਸੇ ਮੁੱਲੇ ਨਾਲ ਤਾਂ ਦਫਾ ਹੋ ਥੋੜੀ। ਆਲਵੇਜ਼ ਟਾਰਗੇਟਿੰਗ ਹਿੰਦੂਇਜ਼ਮ, ਸਿੱਖੀਜ਼ਮ, ਖਾਲਿਸਤਾਨ ਦੇ ਜਿਹੜੇ ਕੁਰੀਤੀਆਂ, ਉਹਨਾਂ ਨੂੰ ਕਿਤੇ ਨਾ ਕਿਤੇ ਹਾਈਲਾਈਟ ਕਰਨਾ। ਹੁਣ ਇਹਨੇ ਜਿੰਨੇ ਵੀ ਅੰਮ੍ਰਿਤਪਾਲ ਮਹਿਰੋਂ ਦੇ ਉੱਤੇ ਵੀਡੀਓ ਪਈਆਂ, ਇੱਕ ਫਾਰਮੈਲਿਟੀ ਦੇ ਤੌਰ ਤੇ ਨਿਊਜ਼ ਰੀਡਰ ਦੀ ਤਰ੍ਹਾਂ ਨਿਊਜ਼ ਚਲਾਈ, ਉਹਨੂੰ ਰਿਪੀਟ ਆਪਣੀ ਭਾਸ਼ਾ 'ਚ ਬੋਲੇ ਸੜੀ ਜਿਹੀ ਆਵਾਜ਼ 'ਚ, that's it. ਹੋਰ ਕੁਝ ਨਹੀਂ ਹੈ, ਕੁਛ ਆਪਣੀ ਸੋਚ ਵਿਚਾਰ ਕੁਛ ਨਹੀਂ ਹੈ ਇਹਦਾ, ਬਸ that's it. ਹੁਣ ਇੱਥੇ ਵੀ ਰਾਮ ਰਹੀਮ ਵਾਲੇ ਟੌਪਿਕ ਤੇ ਕੀ ਤੂੰ ਪੱਟ ਲਿਆ, ਕੀ ਕਰ ਲਿਆ, ਕੀ ਕਰਦੀ ਪਈ ਆ ਜਿਹੜਾ ਤੂੰ ਜਨਤਾ ਲੱਗੇ ਤੂੰ ਸੋਚ ਰਹੀ ਹੈ ਨਾ ਕਿ ਤੂੰ ਬ੍ਰੇਨ ਵਾਸ਼ ਕਰ ਲੇਗੀ? ਨਾ ਨਾ, ਇਹ ਸੋਸ਼ਲ ਮੀਡੀਆ ਤੇ ਤਾਂ ਨਹੀਂ ਹੋਣ ਦੇਣਾ, ਇਹ YouTube ਤੇ ਨਹੀਂ ਹੋਏਗਾ। ਜਦ ਤੱਕ ਮੈਂ ਬੈਠੀ, ਮੇਰਾ ਚੈਨਲ ਬੈਠਾ, ਮੈਂ ਤਾਂ ਨਹੀਂ ਹੋਣ ਦੇਣਾ।
ਔਰ ਜਿਹੜੇ ਵੀ ਦੇਖ ਰਹੇ ਆ, ਇਸ ਘਟੀਆ ਔਰਤ ਤੋਂ ਥੋੜਾ ਬਚ ਕੇ ਰਹੋ। ਘਟੀਆ ਔਰਤ ਤੋਂ ਯਾਦ ਆਇਆ, ਆ ਜਾ ਬਈ ਹੁਣ ਦੂਜੇ ਪਾਸੇ ਆ ਜਾਓ। ਹੁਣ ਨਾ ਸਿਮਰਨ ਨੂੰ ਕੀ ਲੋੜ ਪਈ ਸੀ SABRINA ਨੂੰ thank you ਕਰਨ ਦੀ? Wow, thank you, thank you ਇਹ, thank you ਉਹ, ਕੀ ਲੋੜ ਪਈ ਸੀ? ਤੂੰ ਹੁਣ ਜਰਾ ਇਹਦਾ ਕਮੈਂਟ ਪੜੋ ਯਾਰ, ਤੁਸੀਂ ਕਿਹਦੇ ਮੋਟੇ ਦਿਮਾਗ ਦੇ। ਓਕੇ ਠੀਕ ਹੈ, ਬਾਕੀ ਕੋਈ ਨਾ। ਇਹਨੇ ਪਤਾ ਨਹੀਂ ਕਿਹੜਾ ਇੱਕ ਕਮੈਂਟ ਸੀ ਜਿੱਚੇ ਬੀਇੰਗ ਅ SABRINA channel ਵਾਲੀ ਜਸਟੀਫਿਕੇਸ਼ਨ ਦੇ ਰਹੀ ਸੀ ਵੀ ਮੈਂ ਸਿਮਰਨ ਨਹੀਂ ਹੈਗੀ, ਮੈਨੂੰ ਸਿਮਰਨ ਨਾ ਸਮਝੋ, ਮੈਂ ਨਹੀਂ ਹੈਗੀ ਸਿਮਰਨ। ਕੌਣ ਤੈਨੂੰ ਕਹਿ ਰਿਹਾ ਹੈ? ਕਿੰਨੇ ਤੈਨੂੰ ਟਾਰਗੇਟ ਕੀਤਾ? ਪਹਿਲੇ ਚੀਜ਼ ਤਾਂ ਤੂੰ ਦੱਸ, ਤੈਨੂੰ ਕਿੰਨੇ ਕਿਹਾ ਕਿ ਤੂੰ ਇਸਲਾਮ ਤੋਂ ਹੈ, ਤੈਨੂੰ ਇਹ ਹੈ, ਤੈਨੂੰ ਉਹ ਹੈ? ਕਮਾਲ ਹੈ, ਸਾਰੇ ਹਰਾਮ ਦੀਆਂ ਜੰਮੀਆਂ ਮੁੱਲੀਆਂ ਮਸਲੀਆਂ ਲੱਗੀਆਂ। ਇਹ ਲੱਗੀ ਕੌਰ ਤੂੰ ਖਾਨ ਦੇ ਉੱਤੇ ਗੱਲ ਕਰਨ। ਤੂੰ ਇਹ 'ਚ ਕੀ ਗੱਲ ਕੀਤੀ ਹੈ? ਤੂੰ ਆਪਣੀ ਕੀ ਸੋਚ ਸਾਹਮਣੇ ਰੱਖੀ ਹੈ? ਗੂੰ ਰੱਖੀ ਹੈ, ਗੂੰ ਰੱਖੀ ਹੈ ਸੋਚ ਗੂੰ। ਤੂੰ ਰੋਮੀ ਵੀਰ ਬਾਰੇ ਬਕਵਾਸ ਕਰ ਰਹੀ ਹੈ, ਗੁਰਪ੍ਰੀਤ ਵੀਰ ਬਾਰੇ ਬਕਵਾਸ ਕਰ ਰਹੀ ਹੈ। ਕੀ ਤੂੰ ਉਹਨਾਂ ਦੇ ਲੈਵਲ ਦੀ, ਉਹਨਾਂ ਦੇ ਨਖੂਨ ਦੇ ਬਰਾਬਰ ਵੀ ਹੈ ਸਿਮਰਨ? ਸਿਮਰਨ ਆਂਟੀ ਜੀ ਤੁਸੀਂ ਹੈਗੇ ਆ? ਕਿੱਥੇ ਆ ਸਿਮਰਨ? ਕਿਸ ਲੈਵਲ ਤੇ ਤੂੰ ਮਤਲਬ ਕਰ ਸਕਦੀ ਹੈ? ਕੁਛ ਵੀ ਨਹੀਂ। ਇਹ ਨਿਊ ਵੀਡੀਓ ਸੂਨ ਬੁੰਡ ਮਰਾ ਦੂੰ ਸੂਆਂ ਦੀ ਲੱਗੀ। ਇਹ ਦੇਖ ਮੈਨੂੰ ਇਹਨੇ ਕੀਤਾ ਹੋਇਆ ਉਹ ਬਲੌਕ ਕੇ ਹਾਈਡ ਕੇ ਪਤਾ ਨਹੀਂ ਫੁੱਦੇ ਚ ਵਾੜ ਕੇ ਬੈਠੀ ਮੈਨੂੰ। ਆ ਕੱਢ ਬਾਹਰ ਓਏ ਮੈਨੂੰ ਫੁੱਦੇ ਚ, ਮੈਨੂੰ ਨਾ ਬਾਹਰ। ਅਮਨ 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 ਆਪਣੀ ਵੀਡੀਓ 'ਚ ਇੱਕ ਚੀਜ਼ ਹੋਰ ਸਿਮਰਨ ਬਾਰੇ, ਇਹ ਕੁੱਤਿਆ, ਇਹ ਰੰਡੀ, ਹਰਾਮ ਕੀ ਜਨੀ ਬੀਜ, ਇਹਨੇ ਕਦੇ ਕਿਸੇ ਨੂੰ ਰਿਸਪੈਕਟ ਨਹੀਂ ਦਿੱਤੀ ਸਿਵਾਏ ਆਪਣੇ ਯਾਰਾਂ ਦੇ, ਸਿਵਾਏ ਆਪਣੇ ਯਾਰਾਂ ਦੇ। ਯੈਸ, ਤੇਰੀ ਵਰਗੀ ਕੁੜੀ ਚਾਹੇ ਤੂੰ ਜਾ ਇਸਲਾਮ 'ਚ, ਚਾਹੇ ਤੂੰ ਜਾ ਜਿਹੜੇ ਮਰਜ਼ੀ ਧਰਮ 'ਚ, ਬੁੰਡ ਮਰਾ ਫੁੱਦਾ ਤਸਾ ਮੂੰਹ 'ਚ ਪਾ ਕਿਸੇ ਦਾ ਛੱਤੀਆਂ ਦਾ, ਸਾਰੇ ਪਾਕਿਸਤਾਨ ਦੇ ਚੂਪੇ ਮਾਰ ਇਕੱਠੇ ਜੋੜ ਕੇ। ਤੂੰ ਕਦੇ ਕਿਸੇ ਦਾ ਘਰ ਵਸਾਉਣ ਜੋਗੀ ਹੈ ਨਹੀਂ। ਜੈਸੀ ਤੂੰ ਤੇਰੀ ਥੂ ਥੂ ਹੋ ਗਈ ਹੈ ਨਾ, ਤੇਰੀ ਵਰਗੀਆਂ ਦੇ ਘਰ ਨਹੀਂ ਵਸਦੇ ਹੁੰਦੇ। ਤੇਰੀ ਵਰਗੀਆਂ ਬਾਜ਼ਾਰ 'ਚ ਰੰਡੀਆਂ ਦੀ ਤਰ੍ਹਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਵਿਕਦੀਆਂ ਹੁੰਦੀਆਂ। ਔਰ ਤੇਰੇ ਤੋਂ ਲੱਖ ਚੰਗੀ ਸੀਰਤ ਮਲਹੋਤਰਾ। ਬਹੁਤ ਉਹਦੀ ਮੈਂ ਭੰਡੀ ਕੀਤੀ, ਬਹੁਤ ਉਹਦੀ ਮੈਂ ਮਾਂ ਚ ਉਹਦੀ ਬੁੰਡ ਮਾਰੀ, ਪਰ ਉਹਨੇ ਕੰਟੈਂਟ ਦੇ ਤੌਰ ਤੇ ਲਿੱਤੀ ਆ ਮੇਰਾ ਸਾਰੀ ਐਕਟੀਵਿਟੀ। ਔਰ ਇਹ ਗੱਲ ਮੈਨੂੰ ਉਹਦੀ ਬਹੁਤ ਵਧੀਆ ਲੱਗੀ। ਬੇਸ਼ੱਕ ਉਹਨੇ ਤੇਰੀ ਵੀਡੀਓ ਥੱਲੇ, ਤੇਰੀ ਹਾਂ ਹਾਂ ਤੇਰੀ ਵੀਡੀਓ ਹੈ ਉਹ, ਬੇਸ਼ੱਕ ਉਹਨੇ ਤੇਰੀ ਵੀਡੀਓ ਥੱਲੇ ਕਮੈਂਟ ਕੀਤਾ, ਠੀਕ ਆ, ਕੰਟੈਂਟ ਹੈ, ਕੰਟੈਂਟ ਨੂੰ ਪ੍ਰੇਜ਼ ਕਰਤਾ, ਕਿਹੜਾ ਮਾੜੀ ਗੱਲ ਹੈਗੀ ਆ, ਰਾਈਟ? ਬੇਸ਼ੱਕ ਹਾਂ ਸੀਰਤ ਦੀ ਗੱਲ ਕਰ ਰਹੇ ਸੀ, ਉਹ ਕੰਟੈਂਟ ਨੂੰ ਕੰਟੈਂਟ ਦੀ ਤਰ੍ਹਾਂ ਲੈ ਰਹੀ ਹੈ ਔਰ ਇਹ ਗੱਲ ਮੈਨੂੰ ਉਹਦੇ ਵਿੱਚ ਬਹੁਤ ਵਧੀਆ ਲੱਗੀ ਹੈ। ਔਰ ਮੈਂ ਬਹੁਤ ਜਲਦੀ ਉਹਦੀ ਵੀਡੀਓ ਵੀ ਡਿਲੀਟ ਕਰ ਦੇਣੀ ਹੈ ਸਾਰੀਆਂ। ਮੈਂ ਕਿਹੜੀ ਦੁਸ਼ਮਣੀਆਂ ਰੱਖਣੀ ਹੈ ਕਿਸੇ ਦੇ ਨਾਲ?
ਠੀਕ ਹੈ, ਮੈਨੂੰ ਬੁਰੀ ਲੱਗੀ, ਮੈਂ ਵੀਡੀਓ ਬਣਾ ਤੀ, ਬਹੁਤ ਜ਼ਿਆਦਾ ਬੋਲਿਆ, ਡਿਲੀਟ ਕਰਤੀ। ਅਮਨ ਆਂਟੀ ਜੀ ਢਿੱਲੀ ਫੁੱਦੀ ਆਪਣੇ, ਉਹਨਾਂ ਦੀ ਜਿਹੜੀ ਗੱਲ ਮੈਨੂੰ ਬੁਰੀ ਲੱਗੀ, ਮੈਂ ਸਵਾਲ ਚੱਕੇ ਬੋਲ ਲਏ, that's it, ਖਤਮ ਕਹਾਣੀ। ਆਪਾਂ ਪੂਰੀ ਉਮਰ ਦੁਸ਼ਮਣੀ ਨਹੀਂ ਪਾਲਦੇ, ਪਰ ਤੇਰੀ ਵਰਗੀ ਕੁੱਤੀਆ ਰੰਡੀ ਬਾਜ਼ਾਰ 'ਚ, ਹੀਰਾ ਮੰਡੀ ਵਰਗੀਆਂ ਰੰਡੀ ਬਾਜ਼ਾਰ 'ਚ, ਜੀਬੀ ਰੋਡ ਵਰਗੀਆਂ ਬਾਜ਼ਾਰਾਂ ਦੇ ਵਿੱਚ ਤੁਹਾਡੀ ਵਰਗੀਆਂ ਨਾ ਸਿਮਰਨ ਵਿਕਦੀਆਂ ਹੁੰਦੀਆਂ ਨੇ। ਬੰਦਿਆਂ ਦੇ 100 ਤਰ੍ਹਾਂ ਦੇ ਬੰਦਿਆਂ ਦੇ ਥੱਲੇ ਪੈਂਦੀਆਂ ਨੇ ਔਰ ਤੇਰੀ ਆਈਓ ਜ਼ਿੰਦਗੀ ਰਹਿਣੀ ਹੈ, ਤੂੰ ਕਦੀ ਘਰ ਨਹੀਂ ਵਸਾ ਪਾਏਂਗੀ। ਨਾ ਤੂੰ ਲੱਗਦੀ ਐ ਐਸੇ ਕਿ ਤੂੰ ਕਦੀ ਘਰ ਵਸਾ ਸਕਦੀ ਐ, ਘਰ ਆਪਣਾ ਸੈਟਲ ਕਰ ਸਕਦੀ ਕਿ ਤੇਰੇ ਵੀ ਬੱਚੇ ਹੋਣਗੇ ਜਾਂ ਤੂੰ ਪਰਿਵਾਰ ਵਾਲੀ ਹੋਏਂਗੀ। ਹਾਂ, ਤੂੰ ਕਿੱਥੇ ਹੋਣਾ ਜਦ ਤੂੰ ਇਸਲਾਮ ਕਬੂਲ ਕਰ ਲਿਆ? ਇਸਲਾਮ 'ਚ ਤਾਂ ਤੇਰੇ ਹਲਾਲੇ ਪਤਾ ਨਹੀਂ ਕਿੰਨੀ ਵਾਰੀ ਤੇਰਾ ਹਲਾਲਾ ਕਰੇਗਾ ਤੇਰਾ ਖਸਮ ਕੱਟਾ ਅੱਧ ਕਟਾ ਲੂਲਾ। ਇਸ ਕਰਕੇ ਦੂਸਰੇ ਧਰਮ ਨੂੰ ਭੰਡਣਾ, ਦੂਸਰੇ ਧਰਮ ਦੀ ਨੈਗੇਟਿਵ ਚੀਜ਼ਾਂ ਨੂੰ ਅੱਗੇ ਰੱਖਣਾ ਬੰਦ ਕਰ, ਸਮਝ ਗਈ? ਤੇ ਇਸ ਸਿਰਫ ਆਪਣੇ ਮੁੱਲਿਆਂ ਦੇ ਲੁੱਲਿਆਂ ਨੂੰ ਮੂੰਹ ਮਾਰ।
ਖੌਫ ਥੋੜ੍ਹਾ ਘਟਦਾ ਜਾਂਦਾ ਸੀ, ਕਾਂਡ ਮੈਨੂੰ ਕਰਨਾ ਪੈ ਗਿਆ ਏ।
ਜੇ ਤੂੰ ਹੋਈ ਹੋਏ ਇੱਕ ਪਿਓ ਦੀ, ਤੇਰੇ ਕੰਟੈਂਟ ਉੱਤੇ ਗੱਲ ਕੀਤੀ ਹੈ। ਜੇ ਤੂੰ ਹੈ ਨਾ ਇੱਕ ਅੱਲਾ ਦੀ ਬੇਟੀ, ਇੱਕ ਅੱਲਾ ਦੀ ਔਲਾਦ, ਇੱਕ ਪ੍ਰੋਫੈਟ ਦੀ ਮੰਨੀ ਹੋਈ ਜਾਇਜ਼, ਤਾਂ ਜਵਾਬ ਜ਼ਰੂਰ ਦੇ ਆਪਣੇ ਅਸਲੀ ਚੈਨਲ ਤੋਂ। ਜੇ ਤੂੰ ਮੰਨਦੀ ਆਪਣੇ ਹਜ਼ਰਤ ਮੁਹੰਮਦ ਨੂੰ, ਹਜ਼ਰਤ ਇਬਰਾਹਿਮ ਨੂੰ, ਹਜ਼ਰਤ ਮੂਸਾ ਨੂੰ, ਉਹਨਾਂ ਦੀ ਸਹੁੰ ਲੱਗੇ, ਨਹੀਂ ਤਾਂ ਤੂੰ ਨਜਾਇਜ਼ ਔਲਾਦ ਹੈ, ਨਜਾਇਜ਼। ਫਿਰ ਤੇਰੇ ਵੱਲੋਂ ਥੂ ਹੈ ਇਸਲਾਮ ਦੇ ਉੱਤੇ। ਤੂੰ ਥੁੱਕ ਦੇਂਗੀ ਇਸਲਾਮ ਦੇ ਉੱਤੇ, ਹਰ ਇੱਕ ਪ੍ਰੋਫੈਟ ਮੁਹੰਮਦ ਦੇ ਉੱਤੇ, ਹਰ ਇੱਕ ਹਜ਼ਰਤ ਦੇ ਉੱਤੇ, ਮੂਸੇ ਦੇ ਉੱਤੇ ਥੁੱਕੇਂਗੀ। ਤੇਰਾ ਨਾ ਜਵਾਬ ਦੇਣਾ, ਥੁੱਕਣਾ ਹੋ ਜਾਊਗਾ ਹਜ਼ਰਤ ਜਿੰਨੇ ਵੀ ਹੋਏ ਨੇ ਹੁਣ ਤੱਕ।